ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਦਿਖਾਉਣ ਲੱਗੇ ਹਾਂ ਅੱਜ ਵਿੰਟਰ ਵੇਅਰ ਵੈਰਾਈਟੀ, ਸਰਦੀਆਂ ਵਾਲੇ ਸਾਰੇ ਫੈਂਸੀ ਸੂਟ ਦਿਖਾਵਾਂਗੇ ਤੁਹਾਨੂੰ, ਉਹ ਵੀ ਸ਼ੰਕਰ ਬ੍ਰਾਂਡ ਦੇ। ਆ ਲਓ ਜੀ, ਫਸਟ ਡਿਜ਼ਾਈਨ ਜਿਹੜਾ ਮੇਰਾ ਆਹ ਵਾਲਾ ਓਪਨ ਕਰਨ ਲੱਗਿਆ। ਆ ਦੇਖੋ, ਕੈਟਲੌਗ ਦਾ ਪੀਸ ਹੈ। ਰੇਟ ਤੁਹਾਨੂੰ ਏਦਾਂ ਦੇ ਦੇ ਦੇਣੇ ਆ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਇਸ ਰੇਂਜ ਦੀ ਵੈਰਾਈਟੀ ਨਹੀਂ ਮਿਲੇਗੀ। ਆ ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਮੇਰਾ, ਫਰੰਟ ਬੈਕ ਡਿਜੀਟਲ ਪ੍ਰਿੰਟ ਨਾਲ।
ਕੀ ਰੇਟ ਦਾ ਸੂਟ ਹੈ ਇਹ?
ਭਾਜੀ, ਇਹ 1100 ਦਾ ਮਿਲਣਾ ਹੈ 550 ਚ।
550?
ਬਿਲਕੁਲ ਜੀ।
ਡਿਜ਼ਾਈਨ ਕਾਫੀ ਮਿਲ ਜਾਣਗੇ।
ਕਾਫੀ ਭਾਜੀ, ਆ ਦੇਖੋ, ਇੱਕ ਪੀਸ ਮੈਂ ਖੋਲ ਕੇ ਦਿਖਾ ਰਿਹਾ ਤੁਹਾਨੂੰ। ਉਸ ਤੋਂ ਬਾਅਦ ਰਜਤ ਭਾਜੀ ਕੋਲੇ ਵੀ ਬਹੁਤ ਵੈਰਾਈਟੀ ਪਈ ਆ।
ਨਹੀਂ ਭਾਜੀ, ਆ ਦੇਖੋ ਕਲਰ ਹੈ, ਜਿਵੇਂ ਤੁਸੀਂ ਸੂਟ ਖੋਲਿਆ, ਆ ਰੰਗ ਮਿਲ ਜਾਣਗੇ, ਠੀਕ ਹੈ ਜੀ।
ਕਲਰ ਚਾਰਟ ਪੂਰਾ, ਪੂਰਾ ਚਾਰਟ।
ਤੇ ਭਾਜੀ, ਜਿਵੇਂ ਕਿ ਹੁਣ ਵਿੰਟਰ ਵੇਅਰ ਤੁਸੀਂ ਕਹਿ ਹੀ ਰਹੇ ਹੋ ਤੇ ਆਪਾਂ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਜ਼ਰੂਰ ਜੀ।
ਭਾਜੀ, ਇਹ ਬ੍ਰਾਂਡਡ ਸੂਟ ਹੈ ਇਹ ਵਾਲੇ, ਸ਼ੰਕਰ ਹਾਂ, ਸ਼ੰਕਰ ਬ੍ਰਾਂਡ ਦੇ ਸੂਟ ਹੈ, ਤੁਸੀਂ ਚੈੱਕ ਕਰ ਲਓ, 550 ਸੂਟ ਮਿਲਣਾ ਜੀ ਤੁਹਾਨੂੰ ਇਹ, ਠੀਕ ਹੈ ਜੀ।
ਸ਼ੰਕਰ ਬ੍ਰਾਂਡ ਦੇ।
ਇਹਦੇ ਨਾਲ ਕੀ ਹੈ ਅੱਜ ਭਾਜੀ, ਖੋਲੀ ਤੁਸੀਂ?
ਇਹ ਭਾਜੀ ਨਾਲ ਇਹਦੇ ਪੂਰੀ ਵਧੀਆ, ਪੂਰੀ ਲੈਂਥ ਵਾਲੀ ਸ਼ੋਲ ਹੈ ਭਾਜੀ।
ਹਾਂਜੀ ਹਾਂਜੀ, ਦਿਖਾਓ ਭਾਜੀ, ਮੈਂ ਸੂਟ ਖੋਲਦਾ।
ਆ ਲਓ ਜੀ, ਇਸ ਤਰ੍ਹਾਂ ਫੁੱਲ ਸਾਈਜ਼ ਦੀ ਜਿਹੜੀ ਸ਼ੋਲ ਮਿਲਣੀ ਹੈ ਤੁਹਾਨੂੰ, ਛੋਟੀਆਂ ਛੋਟੀਆਂ ਸ਼ੋਲਾਂ ਨਹੀਂ ਹੈਗੀਆਂ।
ਲਓ ਜੀ, ਇਹ ਹੈਗਾ ਜੀ 550 ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਸ਼ੁਰੂਆਤ ਹੋ ਜਾਂਦੀ ਹੈ ਜੀ ਆਪਣੇ ਕੋਲ। ਵਧੀਆ ਸੂਟ ਹੈ, ਬਹੁਤ ਵਧੀਆ ਬੇਸ ਹੈ, ਰੇਟ ਹੈਗਾ 550, ਠੀਕ ਹੈ।
ਸਰਦੀਆਂ ਦਾ ਸੀਜ਼ਨ ਆ ਗਿਆ ਵੀਰੇ, ਵੈਰਾਈਟੀ ਜਿਹੜੀ ਹੈ ਨਵੀਂ ਆ ਰਹੀ।
ਤੁਹਾਡੇ ਕੋਲ ਵੀ ਇਹਦੇ ਨਾਲ
ਹਾਂਜੀ, ਆ ਲਓ ਜੀ, ਆ ਲਓ, ਲਓ ਜੀ, ਆ ਗਿਆ ਜੀ ਅੱਜ ਦਾ ਤੀਜਾ ਡਿਜ਼ਾਈਨ ਰਾਜਾ ਰਾਣੀ ਵਾਲਾ।
ਬਟ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, 2 ਮਿੰਟ ਸ਼ਾਂਤੀ ਦਾ ਦਾਨ ਬਖਸ਼ ਦਿਓ। ਸੂਟ ਬਹੁਤ ਸੋਹਣੇ ਖੁੱਲ ਰਹੇ ਆਪਣੇ ਕੋਲ।
ਲਓ ਜੀ, ਰਾਜਾ ਰਾਣੀ ਵਾਲਾ ਵਿੰਟਰ ਵੇਅਰ, ਬਹੁਤ ਹੀ ਸ਼ਾਨਦਾਰ ਸਟਾਈਲਿਸ਼ ਪੀਸ।
ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਤੁਸੀਂ ਦੇਖਿਆ ਹੋਣਾ, ਬਹੁਤ ਹਿੱਟ ਆਈਟਮ ਹੋਈ ਹੈ। ਸਟਾਈਲ ਭਾਜੀ, ਨਾਲ ਕੀ ਆਇਆ ਇਹਦੇ?
ਇਹਦੇ ਨਾਲ ਵੀ ਭਾਜੀ ਮਿਲਣਾ ਸ਼ੋਲ ਫੁੱਲ ਸਾਈਜ਼ ਦਾ।
ਇਹ ਰੇਟ ਕਿੰਨਾ ਕੁ ਮਿਲ ਜੂਗਾ ਭੈਣਾਂ ਨੂੰ ਇਹ?
ਭਾਜੀ, ਰੇਟ ਆ ਦੇਖੋ ਜੀ, 550।
550। ਵਾਹ ਜੀ ਵਾਹ, ਕੀ ਬਾਤ ਹੈ। ਰੰਗ ਡਿਜ਼ਾਈਨ ਵੀ ਹੈ ਭਾਜੀ?
ਮੈਂ ਕਿਹਾ ਜਮਾ ਭਾਜੀ, ਆ ਦੇਖੋ, ਆ ਸਾਰੇ ਕਲਰ ਡਿਜ਼ਾਈਨ। ਆ ਲਓ ਜੀ, ਇਹਦੇ ਵਿੱਚ ਹੈ ਜੀ ਚਾਰ ਕਲਰ ਦਾ ਸੈੱਟ।
ਲੋ ਜੀ, ਡਿਜ਼ਾਈਨ ਬਹੁਤ ਮਿਲ ਜਾਣੇ ਆ, 550 ਦੀ ਰੇਂਜ ਹੈ, ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ। ਇਹ ਤਾਂ ਠੀਕ ਹੈ ਭਾਜੀ, ਵਿੰਟਰ ਵੇਅਰ ਜਿਹੜੇ ਹੈਗੇ ਸਾਰੇ ਦਿਖਾ ਦਿਓ ਭਾਜੀ ਜਿਹੜੇ ਤੁਹਾਡੇ ਕੋਲ।
ਹਾਂਜੀ ਹਾਂਜੀ, ਲਓ ਜੀ, ਮੈਂ ਵਨ ਬਾਏ ਵਨ ਸਾਰੇ, ਆ ਦੇਖੋ, ਜੇ ਕਿਸੇ ਭੈਣ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਆਨਲਾਈਨ ਵੀ ਮੰਗਾ ਸਕਦੇ ਹੋ। ਆ ਦੇਖੋ ਜੀ, ਕਾਪਰ ਕਲਰ, ਬਹੁਤ ਹੀ ਸ਼ਾਨਦਾਰ ਕਾਪਰ ਕਲਰ ਦੇ ਵਿੱਚ ਤੁਹਾਨੂੰ ਮਿਲਣ ਲੱਗਿਆ ਹੈਗਾ। ਡਿਜੀਟਲ ਪ੍ਰਿੰਟਿੰਗ ਹੈ, ਅਫਗਾਨੀ ਸਟਾਈਲ ਦੇ ਵਿੱਚ ਹੈ। ਆ ਦੇਖੋ, ਆ ਸਾਰਾ ਪ੍ਰਿੰਟ ਹੈ ਜੀ ਸ਼ਰਟ ਦਾ, ਬੈਕ ਤੇ ਵੀ ਆਏਗਾ, ਫਰੰਟ ਤੇ ਵੀ ਆਏਗਾ। ਬਾਟਮ ਰਹਿਣ ਵਾਲੀ ਹੈ ਜਿਹੜੀ ਪਲੇਨ ਰਹਿਣ ਵਾਲੀ ਹੈ ਜੀ। ਦੁਪੱਟਾ ਯਾਨੀ ਕਿ ਸ਼ੋਲ ਫੁੱਲ ਸਾਈਜ਼ ਦਾ ਰਹਿਣ ਵਾਲਾ, ਰੇਟ ਰਹਿਣ ਵਾਲਾ 550, 550, 550। ਆ ਲਓ ਜੀ, ਆ ਚੈੱਕ ਕਰੋ ਵੀਰੇ ਮੇਰਾ ਆਰਟੀਕਲ, ਬਹੁਤ ਹੀ ਸੋਹਣਾ ਆਰਟੀਕਲ ਹੈ।
ਭਾਜੀ, ਹੁਣ ਜਿਵੇਂ ਕਿ ਤੁਸੀਂ ਆਹ ਚੀਜ਼ਾਂ ਦਿਖਾਈਆਂ, ਆਪਣੇ ਕੋਲ ਹਿੱਟ ਆਈਟਮ ਆਈ ਹੈ।
ਦਿਖਾਓ ਭਾਜੀ।
ਆਹ ਦੇਖੋ ਜੀ, ਜਿਵੇਂ ਕਿ ਹੁਣ ਆਹ ਸੂਟ ਹੈ, ਵਿੰਟਰ ਵੇਅਰ ਬ੍ਰਾਂਡਡ ਸੂਟ ਹੈ, ਜਿਹਦਾ ਰੇਟ ਹੈ ਜੀ 1250 ਦੀ ਰੇਂਜ 'ਚ। 1250 ਦੀ ਰੇਂਜ 'ਚ ਸੂਟ ਆਇਆ, ਮਸਲੀਨ ਦਾ ਦੁਪੱਟਾ ਇਹਦੇ ਨਾਲ। ਓ ਭਾਜੀ, 2 ਮਿੰਟ ਸ਼ਾਂਤੀ ਦਾਨ ਬਖਸ਼ ਦੋ। ਭਾਜੀ, ਆਹ ਦੇਖੋ, ਸੌਰੀ, ਥੋੜਾ ਜਿਹਾ ਸ਼ੋਰ ਪੈ ਮੱਚ ਰਿਹਾ ਸੀ। ਸੂਟ ਦੇਖੋ ਜੀ, 1250 ਦਾ ਸੂਟ ਹੈ, ਮਸਲੀਨ ਦਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਸਾਹਿਲ ਭਾਈ, ਇਹ 'ਚ ਕਲਰ ਵੀ ਆਉਂਦੇ ਆ ਨਾ ਜੀ?
ਬਿਲਕੁਲ ਜੀ ਬਿਲਕੁਲ, ਕਲਰ ਤਾਂ ਪਹਿਲਾਂ ਵੀਰ ਜੀ ਪੂਰਾ ਕੰਪਲੀਟ ਸੈੱਟ ਹੁੰਦਾ ਆਪਣੇ ਕੋਲੇ।
ਭਾਜੀ ਦੀ ਖਾਸੀਅਤ ਕੀ ਹੈ?
ਖਾਸੀਅਤ ਇਹ ਹੈ ਭਾਜੀ, ਮਸ਼ਲੀਨ ਦਾ ਦੁਪੱਟਾ ਹੈ ਤੇ ਕੱਪੜਾ ਜਿਹੜਾ ਨਾ ਜੀ, ਸੁਪਰ ਫਾਈਨ ਵਿੰਟਰ ਵੇਅਰ ਹੈ। ਤੁਸੀਂ ਕੱਪੜਾ ਪਾਓਗੇ ਨਿੱਘ ਵਾਲਾ, ਕੋਟੀ ਸਵੈਟਰ ਪਾਉਣ ਦੀ ਲੋੜ ਨਹੀਂ ਹੈ।
ਠੀਕ ਹੈ ਭਾਜੀ, ਤੇ ਜਿਹੜੀ ਮੇਰੀ ਭੈਣ ਥੋੜਾ ਜਿਹਾ ਆਹ ਦੇਖੋ, ਆਹ ਸਟੱਫ ਦੇਖੋ, ਇਹਦੇ ਬਾਰੇ ਵੀ ਦੱਸੋ।
ਹਾਂਜੀ, ਇਹ ਜਿਹੜਾ ਭਾਜੀ ਨੇ ਸਟੱਫ ਕੱਢਿਆ ਹੈਗਾ ਵੀਰੇ, ਇਹ ਬਿਲਕੁਲ ਇਹ ਸਟੱਫ ਤੋਂ ਹਟ ਕੇ ਹੈ। ਡਿਜ਼ਾਈਨਿੰਗ ਜਿਹੜੀ ਹੈਗੀ ਹੈ ਸੋਬਰ ਲੁੱਕ ਦੇ ਵਿੱਚ ਹੀ ਹੈ।
ਹਿੱਟ ਆਈਟਮ ਹੈ ਜੀ ਇਹ ਵਾਲੀ। ਹੁਣ ਆਹ ਬੇਸ ਬਾਰੇ ਸਾਹਿਲ ਭਾਜੀ ਦੱਸਣਗੇ।
ਇਹ ਆ ਗਿਆ ਜੀ ਮਸ਼ਲੀਨ ਦਾ ਸੂਟ, ਮਸ਼ਲੀਨ ਦਾ ਦੁਪੱਟਾ। ਹਾਂਜੀ। ਤੇ ਹਲਕੀ ਹਲਕੀ ਕੀਤੀ ਹੋਈ ਹੈ ਉੱਤੇ ਕਢਾਈ। ਇਹ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਲਾਈਨਿੰਗ ਨਾ ਲੱਗੇ ਜਾਂ ਅਸੀਂ ਫੰਕਸ਼ਨ ਤੇ ਵੀ ਪਾ ਲਈਏ, ਬਾਅਦ ਚ ਵੀ ਪੈ ਜੇ, ਤਾਂ ਇਹ ਉਹ ਆਈਟਮਾਂ ਨੇ ਵੀਰੇ, ਪਾਰਟੀ ਵੇਅਰ ਸੂਟ ਆ ਜਾਂਦੇ ਨੇ ਸੋਬਰ ਲੁੱਕ ਦੇ ਵਿੱਚ, ਜਿਵੇਂ ਆਪਾਂ ਮਾਸੀ, ਚਾਚੀ, ਮਾਮੀ, ਤਾਈ ਨੂੰ ਦੇਣ ਲੈਣ ਕਰਨਾ ਹੈ ਜਾਂ ਰੇਟ ਭਾਜੀ 2050 ਦੀ ਰੇਂਜ ਦੇ ਵਿੱਚ ਹੈ ਜੀ।
ਰੇਟ ਜ਼ਰੂਰ ਦੱਸਿਓ ਮੇਰੇ। ਇਹ ਵਾਲਾ 2050।
ਬਿਲਕੁਲ ਜੀ ਭਾਜੀ, ਬਿਲਕੁਲ।
ਫੈਂਸੀ ਜਿਹੜੀ ਆਪਣੇ ਕੋਲ ਡਿਜ਼ਾਈਨਿੰਗ ਆਂਦੀ ਹੈ। ਆਹ ਦੇਖੋ ਜੀ, ਪ੍ਰਗਤੀ ਬ੍ਰਾਂਡ ਦਾ ਸੂਟ ਆਪਣੇ ਕੋਲ ਆ ਗਿਆ। ਬਹੁਤ ਸੋਹਣਾ ਸੂਟ ਹੈ ਜੀ। ਇਹ ਦੇਖੋ, ਵਰਕ ਤੋਂ ਹਟ ਕੇ ਡਿਜ਼ਾਈਨਰ ਪੀਸ ਆਪਣੇ ਕੋਲ ਮਿਲ ਜਾਣੇ ਨੇ ਤੁਹਾਨੂੰ। ਫੈਂਸੀ ਹੈ, ਨਵੇਂ ਬੇਸ ਆਏ ਹੈ, ਨਵੇਂ ਕੱਪੜੇ ਹੈ। ਇਹਦਾ ਰੇਟ ਤੁਹਾਨੂੰ ਮਿਲ ਜਾਣਾ 1950। 1950 ਦੀ ਰੇਟ। ਜਿਹੜੇ ਦੁਪੱਟੇ ਹੈ ਨਾ ਜੀ ਇਹਦੇ, ਬਹੁਤ ਸੋਹਣੇ ਦੁਪੱਟੇ ਆਏ ਜੀ। ਇਹਦੇ ਨਾਲ ਤੁਹਾਨੂੰ ਦੁਪੱਟਾ ਦਿਖਾ ਦਾਂ। ਆਹ ਦੇਖੋ, ਦੁਪੱਟਾ ਚੈੱਕ ਕਰੋ ਤੁਸੀਂ, ਪੂਰੇ ਫੈਂਸੀ ਦੁਪੱਟੇ ਆਏ ਆ, ਨਿਊ ਬੇਸ ਲੱਗੇ ਹੋਏ ਆ ਸਾਰੇ। ਇਹਦਾ ਰੇਟ ਹੈ 1950। ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ, ਕਲਰ ਤੁਸੀਂ ਚੈੱਕ ਕਰ ਲਓ ਜੀ। ਆਹ ਸਾਰੇ ਕਲਰ ਆਏ ਆ ਜੀ, ਸਾਰੇ ਕਲਰ ਮਿਲ ਜਾਣਗੇ ਇਹਨਾਂ ਦੇ ਵਿੱਚ। ਡਿਜ਼ਾਈਨਿੰਗ ਆਪਣੇ ਕੋਲ ਕਾਫੀ ਆ ਚੁੱਕੀ ਹੈ। ਹੁਣ ਆਪਾਂ ਗੱਲ ਕਰੀਏ ਜਿਵੇਂ ਕੈਟਲੌਗ ਆਪਣੇ ਕੋਲ ਚੱਲ ਰਹੀ ਹੈ ਜੀ, ਆਹ ਵਾਲੀਆਂ ਦਾ। ਇਸ ਤਰ੍ਹਾਂ ਦੀਆਂ ਕੈਟਲੌਗਾਂ ਮਿਲ ਜਾਣਗੀਆਂ ਸਾਡੇ ਕੋਲ ਨੋਰਮਲ ਪ੍ਰਾਈਸ ਤੇ। ਸਰਦੀਆਂ ਵਾਲੇ ਫੈਂਸੀ ਸੂਟ ਹੈ, ਜਿਹਦਾ ਰੇਟ ਰਹਿਣ ਵਾਲਾ 700 ਦੀ ਰੇਂਜ 'ਚ, 700 ਦੀ ਰੇਂਜ 'ਚ ਹੈ। ਆਹ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਬਹੁਤ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਸਾਰੇ ਅਲੱਗ-ਅਲੱਗ ਡਿਜ਼ਾਈਨ ਹੈ, ਸੈੱਟ ਵਾਲੇ ਸੈੱਟ ਆਏ ਆ ਜੀ, ਸੈੱਟ ਹੈ ਸੈੱਟ ਆਇਆ, ਜਿਹਦਾ ਰੇਟ ਹੈਗਾ 700 ਦੀ ਰੇਂਜ ਦੇ ਵਿੱਚ, ਠੀਕ ਹੈ ਜੀ, 700 ਦੀ ਰੇਂਜ ਤੇ ਹੈ। ਤੇ ਸਾਰੇ ਜਿਹੜੇ ਸੂਟ ਹੈ ਤੁਹਾਨੂੰ ਮਿਲ ਜਾਣਗੇ ਸਾਡੇ ਕੋਲ। ਤੇ ਅਸੀਂ ਵਲੌਗ ਬਣਾ ਰਹੇ ਹਾਂ, ਛੋਟਾ ਜਿਹਾ ਵਲੌਗ ਬਣਾ ਰਹੇ ਹਾਂ ਭੈਣਾਂ ਵਾਸਤੇ, ਸਰਦੀਆਂ ਵਾਲੇ ਸੂਟ ਹੈ ਜਿਨ੍ਹਾਂ ਦਾ ਰੇਟ ਹੈਗਾ 700। ਆਹ ਦੇਖੋ ਜੀ, ਕਿਵੇਂ ਫੈਂਸੀ ਸੂਟ ਕਿਸੇ ਨੇ ਲੈਣਾ ਹੈ, ਆਹ ਚੈੱਕ ਕਰ ਲਓ, ਫੋਟੋ ਚੈੱਕ ਕਰ ਲਓ ਤੁਸੀਂ। ਇਹਦਾ ਰੇਟ ਜਿਹੜਾ ਹੈ ਨਾ ਜੀ, 1250 ਦਾ ਤੁਹਾਨੂੰ ਇੰਨਾ ਸੋਹਣਾ ਪੀਸ ਮਿਲ ਜਾਣਾ ਹੈ। ਮੈਂ ਸੂਟ ਦਿਖਾਦਾ ਤੁਹਾਨੂੰ ਮੇਰੀਆਂ ਭੈਣਾਂ ਨੂੰ।
ਆਹ ਦੇਖੋ ਜੀ, ਸਿਮਿਲਰ ਸੂਟ ਮਿਲ ਜੂਗਾ, ਜਿਵੇਂ ਆ ਬਣਿਆ ਹੋਇਆ ਸੇਮ। ਆਹ ਦੁਪੱਟਾ ਆ ਗਿਆ ਜੀ। ਵਿੰਟਰ ਵੇਅਰ ਸੂਟ ਹੈ, ਸਰਦੀਆਂ ਵਾਲਾ, ਪਾਰਟੀ ਵੇਅਰ ਦਾ ਪਾਰਟੀ ਵੇਅਰ, ਸਰਦੀਆਂ ਵਾਲਾ ਗਰਮ ਤੇ ਗਰਮ ਸੂਟ ਜੀ। ਇਹਦੇ ਰੰਗ ਤੁਸੀਂ ਦੇਖ ਲਓ, 1250 ਦੀ ਰੇਂਜ ਮਿਲ ਜੂਗਾ ਜੀ। ਹਾਂਜੀ ਭਾਜੀ ਦਿਖਾਓ।
ਲਓ ਜੀ, ਆ ਲਿਆਇਆ ਮੈਂ ਰਸ਼ੀਆ ਦੇ
ਰਸ਼ੀਆ ਦੇ।
ਡਿਜੀਟਲ ਪ੍ਰਿੰਟਡ ਸੂਟ ਨੇ, ਵੈਲਵਟ ਦੇ ਉੱਤੇ ਨੇ, ਰਸ਼ੀਆ ਬ੍ਰਾਂਡ ਹੈ।
ਵਾਹ ਜੀ ਵਾਹ, ਕੀ ਬਾਤ।
ਆ ਲਓ ਭਾਜੀ, ਕੱਪੜਾ ਦੇਖੋ ਤੁਸੀਂ ਹੱਥ ਲਾ ਕੇ, ਐ ਮਲਾਈ ਵਰਗਾ ਕੱਪੜਾ ਹੈ।
ਇਹ ਵਾਹ ਜੀ ਵਾਹ, ਬਹੁਤ ਸੋਹਣਾ ਭਾਜੀ।
ਹਾਂਜੀ, ਤੇ ਗੱਜ ਗੱਜ ਤੇ ਮੋਰ ਹੈ ਇਹਦੇ।
ਇਸ ਮੈਂ ਪੂਰਾ ਖੋਲੋ ਥੋੜਾ ਜਿਹਾ, ਬਹੁਤ ਸੋਹਣਾ ਸੂਟ ਲੈ ਕੇ ਆਏ ਹੋ।
ਖੋਲ ਦੋ ਭਾਜੀ, ਖੋਲ ਦੋ। ਆ ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਰੂਟੀਨ ਵੇਅਰ ਵਧੀਆ ਕੁਆਲਿਟੀ ਦੇ ਸੂਟ ਬਣਾਉਣੇ ਆ, ਤਾਂ ਇਹ ਮੇਰੇ ਕੋਲ ਬ੍ਰਾਂਡਡ ਰਸ਼ੀਆ ਬ੍ਰਾਂਡ ਦੇ ਸੂਟ ਆ ਗਏ ਆ।
ਇਹਦੇ ਨਾਲ ਜਿਹੜੀ ਬੋਟਮ ਰਹਿਣ ਵਾਲੀ ਹੈ ਭਾਜੀ, ਬੋਟਮ ਵਾਲੀ ਵੀ ਦਿਖਾ ਦਈਏ।
ਹਾਂਜੀ ਬਿਲਕੁਲ।
ਆਹ ਬੋਟਮ ਹੈ ਜੀ, ਪਲੇਨ ਬੋਟਮ ਰਹਿਣ ਵਾਲੀ ਹੈ, ਪ੍ਰਿੰਟਡ ਸ਼ਰਟ ਹੈ ਤੇ ਰੰਗ ਭਾਜੀ ਆ ਹੈ।
ਆ ਲਓ ਜੀ, ਆ ਕਲਰ।
ਰੇਟ ਤੁਸੀਂ ਦੱਸੋ ਭਾਜੀ ਕੀ ਹੈ ਇਹ?
ਰੇਟ ਭਾਜੀ ਸਿਰਫ 1200 ਦਾ, ਬਾਜ਼ਾਰ 'ਚ 2400-2500 ਤੋਂ ਘੱਟ ਮੈਚਿੰਗ ਸੂਟ ਨਹੀਂ ਹੈਗਾ ਇਹ ਵੈਲਵਟ ਦਾ।
ਆਪਣੇ ਕੋਲ ਕਿੰਨੇ ਦਾ ਮਿਲ ਰਿਹਾ?
ਆਪਣੇ ਕੋਲੇ 1200 ਦਾ ਔਰ ਪਿਓਰ ਮਾਈਕਰੋ ਵੈਲਵਟ ਹੈ।
ਪਿਓਰ ਦੇ ਵਿੱਚ ਹੈ।
ਹਾਂਜੀ
ਆਹ ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ ਇਸ ਤਰ੍ਹਾਂ ਦੇ। ਆਹ ਕੰਟਰਾਸਟ ਆਏ ਆ ਮੇਰੀ ਭੈਣਾਂ ਨੇ, ਆਹ ਦੇਖੋ ਜੀ ਕੰਟਰਾਸਟ ਆ ਗਏ ਭਾਜੀ, ਹੈ ਨਾ
ਹਾਂਜੀ, ਕੰਟਰਾਸਟ ਵੀ ਹੈ ਭਾਜੀ, ਨਾਲ ਦੀ ਬੋਟਮ ਵਾਲੇ ਵੀ।
ਭਾਜੀ? ਫਿਰ ਇਹਦੇ ਨਾਲ ਸ਼ੋਲ ਚੱਲੂਗੀ?
ਭਾਜੀ ਸ਼ੋਲ ਲਓ, ਸਟੋਲ ਲਓ, ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਦੁਪੱਟਾ ਲੈ ਲੈਂਦੀਆਂ, ਕੁਛ ਵੀ ਤੁਸੀਂ ਇਹਦੇ ਨਾਲ ਤਿਆਰ ਕਰਵਾ ਸਕਦੇ ਹੋ।
ਠੀਕ ਹੈ, ਇਹ 1200 ਦੀ ਰੇਂਜ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ, ਵੀਡੀਓ ਸਾਡੀ ਐਂਡ ਤੱਕ ਦੇਖਿਆ ਕਰੋ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ। ਅੱਜ ਦਾ ਜਿਹੜਾ ਸੀਗਾ ਵਲੋਗ, ਛੋਟਾ ਜਿਹਾ ਵਲੋਗ ਅਸੀਂ ਬਣਾਇਆ ਤੁਹਾਡੇ ਵਾਸਤੇ, ਉਹ ਕਿਵੇਂ ਲੱਗਿਆ ਉਹ ਭੈਣਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ।
ਵਿੰਟਰ ਵੇਅਰ ਸੂਟਾਂ ਦਾ। ਬਿਲਕੁਲ ਵੀਰੇ, ਜੇ ਵੈਰਾਈਟੀ ਵਧੀਆ ਲੱਗਦੀ ਹੈ ਤਾਂ ਸਾਨੂੰ ਕਮੈਂਟ ਕਰਿਆ ਕਰੋ, ਜੇ ਕੋਈ ਕਮੀ ਲੱਗਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ। ਅਸੀਂ ਵੱਧ ਤੋਂ ਵੱਧ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਵੱਧ ਤੋਂ ਵੱਧ ਤੁਹਾਨੂੰ ਇੰਜੋਏ ਕਰਾਵਾਂਗੇ, ਸੂਟ ਦਿਖਾਵਾਂਗੇ, ਰੇਟ ਕਰ ਦੇਵਾਂਗੇ। ਲਾਈਕ ਸ਼ੇਅਰ ਕਰ ਦਿਓ। ਧੰਨਵਾਦ।